ਹਲੋ ਹਾਂਜੀ ਹਾਂ ਦੱਸ ਦੱਸ ਮਦਨ ਬਦਮ ਜਿਹੜਾ ਆਂਕੀ ਕਰਕੇ ਨਾ ਬੰਦਾ ਮੁਖਰੀ ਜਨਮਾ ਹੂੰ ਹੂੰ ਮਾਤਾ ਜੀ ਯਾਹ ਪਰ ਹਾਂ ਕਰੀਏ ਹੂੰ ਦੱਸ ਤੂੰ ਮੈਨੂੰ ਕੀ ਆਲੂ ਨਹੀਂ ਪੁੱਛਣਾ ਚਾਹੁੰਦੀ ਨਾ ਯਮੀ ਤੁਸੀਂ ਮੈਂ ਕਿਹਦੇ ਰਿਸ਼ਤੇ ਰੱਖਣਾ ਚਾਹੁੰਦੇ ਮੇਰੇ ਨਾਲ ਮੈਂ ਤਾਂ ਇਹ ਪੁੱਛ ਨਾ ਜਲਦੀ ਹੋਰ ਕੀ ਆ ਵੀ ਕੱਲ ਕਰਾ ਇਹਨੂੰ ਪਤਾ ਲੱਗ ਗਿਆ ਫੇਰ ਦੇਖੋ ਤੁਹਾਨੂੰ ਡੜੀ ਤੁਸੀਂ ਤਾਂ ਪਿੱਛੇ ਹੋ ਜਾਣਾ ਮੈਨੂੰ ਇਹਨੇ ਕਹਿਣਾ ਤੂੰ ਖਰਾਬ ਆ ਨਹੀਂ ਗੱਲ ਸੁਣ ਲੈ ਮੇਰੀ ਤੂੰ ਮੈਂ ਤੇਰੇ ਤੋਂ ਕਹਿ ਬਚ ਰੂ ਮੈਨੂੰ ਪਤਾ ਲੱਗਣੇ ਨਹੀਂ ਜੀ ਨੇ ਅਸੀਂ ਕਿਰ ਰੋਜ਼ ਕਰਨਾ ਇੱਥੇ ਫੈਕਟਰੀ ਕਿੰਨ ਪਤਾ ਕਿ ਕਰ 6 ਮਹੀਨੇ ਬਾਅਦ ਨੰਬਰ ਲੱਗਣਾ ਸੜਾ ਕਿ ਘਰ ਆ ਜਾ ਘਰਾਂ ਗੇੜੇ ਚ ਰੋਜ਼ ਬਿੱਲੀ ਹੁੰਦੇ ਨਾਲੇ ਹੁੰਕਰਾਂ ਕੋਈ ਨਾ ਕੋਈ ਹੁੰਦਾ ਹੀ ਆ ਹੂੰ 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 ਬਈ ਕਿਤੇ ਹੁਣਾ ਸੜਾ ਜੇ ਨੂੰ ਆਏ ਤੁਮੀ ਸਰਤਾ ਮਾਰਾ ਮੋਟਾ ਕੱਢੀ ਜਾ ਲੈਣਾ ਹੂੰ ਹੂੰ ਹਮਾ ਤੇਰੇ ਨਾਲ ਜਿਹੜੇ ਮਾਂ ਫੜਲੀ ਮਾਂ ਛੱਡਣ ਵਾਲੇ ਬੰਦੇ ਆ ਜਿੰਨੇ ਤੇਰਾ ਹੂੰ ਹੂੰ ਤੁਮ ਜੇ ਜੀ ਤੁਹਾਨੂੰ ਤੈਨੂੰ ਮੈਂ ਸੇਕੂ ਮੰਮੀ ਮੰਮੀ ਦਾ ਮੰਮੀ ਨੂੰ ਬਦਲਾਂਗੇ ਫੇਰ ਮੰਮੀ ਨੂੰ ਪਤਾ ਨਹੀਂ ਲੱਗੜ ਦੇਣਾ ਸੀ 6 ਮਿੰਟ ਤੇ ਮਗਲੇ ਘਰ ਦੇ ਮੰਮੀ ਦੇ ਬਾਹਰ ਹੂੰ ਤਾਂ ਕਿ ਕਰਨਾ ਆਪਾਂ ਨੇ ਹੂੰ ਹੂੰ ਨਹੀਂ ਤਾਂ ਆਪਾਂ ਅੱਜ ਮੜਮੜਾ ਕਲਮਰ ਮੰਮੀ ਦਾ ਕੱਟਿਆ ਕੱਲਿਆ ਮੈਂ ਤੇਰੀ ਬਾਹ ਨਹੀਂ ਛੱਡੂੰਗਾ ਤੇ ਇਸ ਟਾਈਮ ਨੂੰ ਫੋਨ ਕਰਿਆ ਮੈਂ ਤਾਂ ਕਰਕੇ ਤੇਰੇ ਨਾਲ ਬਾਹ ਨੂੰ ਹੱਥ ਪਾਇਆ ਨਹੀਂ ਮੈਂ ਪਾਵਾਂਗਾ ਹੂੰ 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 ਉਹਦਾ ਮੈਂ ਤੇ ਜਾਣ ਕੇ ਬਾਤ ਲੈਣੀ ਇੰਨ ਕਹਿੰਦਾ ਤੇਰਾ ਪਾਇਆ ਹਾਂ ਸੱਚ ਜਦੋਂ ਜਦਦਾ ਮੇਰਾ ਵਿਆਹ ਹੋਇਆ ਜਦਦਾ ਚੋਂਦੇ ਆ ਨਾ ਤੁਸੀਂ ਆਹ ਤੇਰੇ ਨੂੰ ਦਿੱਦੀ ਲਾਈਨ ਮਾਰਦਾ ਜਾਂ ਫਿਰ ਕਿੰਨੇ ਤੇਰੀ ਲਈ ਲਿਆ ਹੋਇਆ ਸੀ ਮੈਂ ਤੁਹਾਨੂੰ ਮਾਤਾ ਨੂੰ ਬੋਤਾ ਹੂੰ ਹੂੰ ਮੈਂ ਤੇਰੇ ਨੂੰ ਕਿਹਨਾਂ ਹੋਣ ਕਾ ਮੇਰਾ ਤੇਰੇ ਨਾਲ ਬੜਾ ਜਿਲ ਕੋ ਕੋ ਬਾਗਾ ਹੂੰ ਹੂੰ ਮੈਂ ਤੇਰੇ ਨੂੰ ਲਾਈਨ ਪਹਿਲੇ ਉਹਦੀ ਮਾਰ ਦੰਦਾ ਸੀ ਪਤਾ ਮੈਨੂੰ ਤਾਂ ਤੇ ਤੁਸੀਂ ਮੁੱਕਰਦੇ ਹਾਂ ਤੇ ਹੁੰਦੇ ਆ ਮੈਂ ਮੁੱਕਰਦਾ ਨਹੀਂ ਮੈਂ ਤਾਂ ਹੁਣ ਹੁਣ ਚੱਲ ਆਪਣੀ ਕੁਦਰਤੀ ਬੋਲੋ ਬਣ ਗਈ ਦੁਹਾਣੀ ਗੱਲ ਹੂੰ ਹੂੰ ਕਰਾਪ ਮੁਕੇ ਮਰਾ ਮਸ਼ਰਾਹ ਨਿਕਲ ਕਦਣਾ ਤੇ ਸੰਦਾ ਜਾ ਮੈਂ ਠੀਕ ਆ ਠੀਕ ਆ ਉਹ ਬਦਨਾਮੀ ਤੇਰੀ ਖਰਾਕ ਕਰਨ ਦੀ ਨਹੀਂ ਮੇਰੀ ਹੈ ਠੀਕ ਆ ਠੀਕ ਆ ਮੈਂ ਤੇਰਾ ਪੂਰਾ ਸਾਥ ਦੂੰਗਾ ਜਿੱਕਰ ਕੋ ਕੋ ਹੂੰਗੀ ਹਮ ਤੇ ਕਿਸੀ ਟਾਇਰ ਦਾ ਆਪਸ਼ਨ ਦੇਖ ਲਾਂ ਮੈਂ ਠੀਕ ਸਾਥ ਹੂੰ ਹੋ ਸੋ ਲੈ ਮੈਨੂੰ ਕੀ ਪੁੱਛਣਾ ਮੈਂ ਮ ਤਾਂ ਆਏ ਵੀ ਕਿਹੜੀ ਇਸ ਤੇ ਰੱਖਣਾ ਚਾਹੁੰਦੇ ਤੇ ਮੈਂ ਤਾਂ ਆਏ ਪੁੱਛਣਾ ਪਾੜੇ ਨਾਲ ਵੀ ਕੱਲ ਕਲਾਮ ਕੋਈ ਪਤਾ ਲੱਗ ਗਿਆ ਫੇ ਮੈਨੂੰ ਬਦਨਾਮੀ ਦੇਣੀ ਹੈ ਤੇ ਤੁਹਾਡੇ ਮੂੰਹ ਤੇ ਨਹੀਂ ਭਰਨਾ ਮੈਂ ਮਮੀ ਜੀਆ ਮੈਨੂੰ ਕੁਛ ਨਹੀਂ ਕਹਈ ਮੈਂ ਕਿ ਮੈਨੂੰ ਆਖਾ ਜੀ ਕਿ ਮੈਨੂੰ ਗੰਦਨਾ ਕਰੇ ਸਰ ਕੋਈ ਹੋਰ ਵੇਖ ਲੈ ਕਹਿੰਦੀ ਉਹ ਤੇ ਕਹਿਣਦੀ ਆ ਹਾਂ ਕਹਿੰਦੀ ਹੋਰ ਦੇਖ ਲੈ ਮਿੱਤ ਨੂੰ ਹੁਣ ਜਾ ਹੁਣ ਲਾਤੀ ਉਠਾ ਪੱਖ ਮੈਂ ਮੱਕ ਮਤੇ ਮੈਂ ਬਣੀ ਸ਼ਾਹ ਨੂੰ ਅੰਦਾਜ਼ ਜਦੋਂ ਮੀਂਹ ਵੀ ਕਹਿੰਦੀ ਏ ਹੂੰ ਹੂੰ ਕਹਿੰਦੀ ਬਾਹਰ ਕਹਿੰਦੀ ਜਾਈ ਬਾਹਰ ਦੇਖ ਲੈ ਮੈਂ ਬਾਹਰ ਮੈਂ ਮਨ ਕਰਵਾ ਸਮਝ ਨਹੀਂ ਬਸ ਤੇਰੇ ਨਾਲ ਹੀ ਚਲਾਈ ਦਿੰਦੀ ਹੂੰ ਹੂੰ ਤੇਰੇ ਨਾਲ ਹੀ ਰੋਂਗਾ ਬਸ ਕੀ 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 ਤਾਂ ਮੈਂ ਦੋਦਾਪਣਾ ਕਿਤੇ ਲੱਗੇ ਜਾਣਾਂ ਜਾਂ ਮੰਮੀ ਆਸਾ ਪਾਸੋਂ ਵੀ ਲਾਇਆ ਕਰੂੰ ਕਿਤੇ ਹਾਂ ਜਨੌਕੇ ਤੁਮੀ ਜੱਪਾ ਯਾਰ ਬਾਕੀ ਉਹ ਹੋਰ ਤਾਂ ਤੈਨੂੰ ਪਤਾ ਹੀ ਨਹੀਂ ਮੈਂ ਗੁੰਨੇਵਾਂ ਨੰਬਰ ਲੱਗੇ ਸਰਦਾ ਮਸੀ ਹਾਂਜੀ ਹਾਂਜੀ ਤੁਮੀ ਕੱਲ ਕੰਮ ਮੈਂ ਤੇਰੇ ਨਾਲ ਕੁਮਾਰਾਂ ਨਾਲ ਕੱਲ੍ਹ ਦੇ ਜਾਈਏ ਇਹਨਾਂ ਨੂੰ ਕਰ ਮਾਜਾ ਮੜੀ ਤੁਮੀ ਦੇ ਦੀ ਹੂੰ ਮੈਂ ਤੈਨੂੰ ਕੋਲ ਨਾ ਵੀ ਦੁਨੀਆ ਇੱਧਰ ਦੀ ਤੇ ਰਸਮ ਤੈਨੂੰ ਨਹੀਂ ਛੱਡੂ ਠੀਕ ਹੈ ਤੇਰੇ ਕੋਲ ਬਗਨਾਮੀ ਨਹੀਂ ਆਉਣਗਾ ਮੈਂ ਸੱਕ ਮੇਰੇ ਕੋਲ ਸੱਕ ਆ ਜਾਏ ਠੀਕ ਹੈ ਠੀਕ ਹੈ ਰੋਜ਼ ਨੰਨੀ ਆਉਂਦਾ ਰਹਿੰਦਾ ਮੈਂ ਕਿਹਾ ਦੁਨੀਆਂ ਇੱਧਰ ਇੱਧਰ ਹੋਜੂ ਹੂੰ ਹੂੰ ਮੈਂ ਤਾਂ ਤੇਰੀ ਬੁਲੈਨ ਸ਼ੁਰੂ ਵੀ ਮਾਰਦਾ ਹਾਂ ਹੂੰ ਹਾਂਜੀ ਪਤਾ ਹੈ ਪਤਾ ਦੇ ਲੈ ਚੁੰਨੀਆਂ ਦੇਣੇ ਪੈਣਾ ਮਿਲੀਆਂ ਮੈਂ ਹਾਂਜੀ ਹਾਂਜੀ ਹੂੰ ਹੁਣ ਆਪਣਾ ਦੋਹਾਂ ਦਾ ਕੋਈ ਤਖਬੂਲ ਨਹੀਂ ਕਰੂਗਾ ਜਿਸ ਦਿਨ ਤੱਕ ਫੋਨ ਕਰਿਆ ਮੇਰਾ ਤਾਂ ਮਨ ਨੂੰ ਬੜੀ ਕੋਸ਼ਿਸ਼ ਛੜੀ ਹੂੰ ਮਗਾ ਮੇਰਾ ਜਿਹੜਾ ਮੈਂ ਕੰਮ ਕਰਨ ਦਾ ਮੇਰਾ ਹੋ ਗਿਆ ਹੂੰ ਬਹਾਨੀ ਮੈਂ ਬਹਾਨੀ ਬਣਦਾ ਤਾ ਹਾਂ ਮੈਂ ਕਿ ਬਹਾਨੀ ਬਣਦਾ ਤਾਂ ਕੰਮਾਂ ਮੈਂ ਬਾਹਰ ਮੈਂ ਕਹਿੰਦਾ ਕਸਮ ਨਹੀਂ ਕਿਸੇ ਕਰਿਆ ਹੋਵੇ। ਅੱਛਾ ਅੱਛਾ ਕਹਿੰਨਾ ਠੀਕ ਆ। ਅੱਛਾ ਆ ਆ ਚੰਦਰੀ ਜੀ ਨੇ ਕਦੇ ਫੇਰਾ ਫਿਰਦੀ ਆ ਮੈਂ ਜੋ ਪੰਪਨ ਚਾਚਾ ਕਰਦੇ ਨੇ ਰੋਪੜ ਨੰਦਪੁਰ ਦਾ ਜਦੋਂ ਨੂੰ ਮੇਰੇ ਕੋਈ ਵੀ ਤੇ ਗੱਲ ਆਏ। ਹੂੰ ਹੂੰ। ਇਹ ਬੰਦਾ ਵੀ ਨਹੀਂ ਫਿਰ ਜਾਂਦੇ ਕਿ ਆਪ ਮਾਰੀ ਖੱਟਣ ਹੈ। ਹਾਂਜੀ ਹਾਂਜੀ। ਹਾਂ ਜੀ ਸਾਫ ਬੰਦਾ ਹੈ। ਜੇ ਪਤਾ ਨਹੀਂ ਕਿਸੇ ਨਾਲ ਹੈ ਨਹੀਂ। ਉਹ ਮੁੰਡੇ ਨਾਲ ਕਰਨ ਦਾ ਸਹਜਾ ਹੁੰਦਾ। ਠੀਕ ਆ ਠੀਕ ਆ। ਪਰ ਚੰਦਰੀ ਜੀ ਕੋਲ ਰਹੇ ਨਾ ਮੇਰੇ ਨਾਲ। ਹਾਂਜੀ ਹਾਂਜੀ। ਇਕੜ ਮਜਨ ਕੋ ਗੰਗਾ ਰੀਜਨਲ ਕਿ ਕਿਤੇ ਜਾ ਲਗਿਆ ਸਵਾਰ ਕੇ ਕਾਇਦ ਨਹੀਂ ਠੀਕ ਆ ਠੀਕ ਆ ਹੋਰ ਗੱਲ ਸੋਣ ਮੈਨੂੰ ਕੀ ਪੁੱਛਣਾ ਹੈ ਬਸ ਬਸ ਆਇ ਪੁੱਛਣਾ ਯਾ ਤੁਸੀਂ ਮੈਨੂੰ ਦੰਗੂ ਦ ਅੱਛਾ ਤਿੰਨ ਲਗੂ ਨਹੀਂ ਮੜੀ ਚਲ ਦੇਖ ਲੂੰਗੇ ਆ ਦੇਖ ਲੂੰਗਾ ਮੈਂ ਕਿੰਨੇ ਬੰਦੇ ਨੂੰ ਬੰਦੇ ਮਮੇ ਹਰ ਜਿਹੜੀ ਮਮੇ ਸੌਣ ਲੱਗੇ ਤੁਸੀਂ ਆਪਨੇ ਆਪ ਚ ਬਸੇ ਬਸੇ ਜਾਉਂਦਾ ਫਿਰ ਕਿੰਨੇ ਆਪ ਬਚਣਾ ਠੀਕ ਆ ਠੀਕ ਆ ਆਪ ਦੇ ਹੋ ਲਾਈਵ ਜਾਣਾ ਛੱਡਣ ਲੱਗ ਜਾੜੇ ਠੀਕ ਠਾਕ

ਅੰਦਰ ਅੰਦਰ ਉਹ ਵੀ ਆਪਣਾ ਪਿਆਰ ਅੰਦਰ ਦੇ ਆਪਣਾ ਪਿਆਰ ਚੱਲੀ ਜੇ ਲੈਣਾ ਹੂੰ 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 ਅੰਦਰ ਦੇ ਮੇਰੇ ਨਾਲ ਪੂਰਾ ਪਿਆਰ ਕਰ ਲਾਂ ਤੇਰੇ ਮਨ ਵਿੱਚ ਤੇਰੇ ਖਤਰਮ ਨਹੀਂ ਜਗਾ ਜਿੱਦਾ ਪਤਨ ਹੋਣੀ ਨਹੀਂ ਨਹੀਂ ਤੁਹਾਨੂੰ ਆਈ ਨਹੀਂ ਮੇਰੀ ਤਿੰਨ ਕੁੜੀਆਂ ਵਰਗੀ ਹੈ ਮੈਂ ਵੀ ਅੱਖ ਤੁਹਾਡੀ ਬਹੂ ਆ ਤੁਸੀਂ ਇਹ ਹੰਦ ਲੈਂਦਾ ਨਹੀਂ ਨਹੀਂ ਕੋ ਜਦੋਂ ਕੋਈ ਮਿਲਦਾ ਹੁੰਦਾ ਤਾਂ ਉਹ ਨਾ ਹੋ ਜਾਂਦਾ ਤੂੰ ਇਹ ਰੋਂਨ ਕਾ ਹੈ ਤੇਰਾ ਵੀ ਗਰੂ ਕਰੀ ਤੇ ਜਦੋਂ ਮੈਨੂੰ ਫੋਨ ਕਰਤਾ ਹੂੰ ਮੈਂ ਕੰਮ ਕਰ ਤੇ ਤੇਰੀ ਵੀ ਕਰੀ ਗਾਣੀ ਫੋਨ ਕਰਿਆ ਤਾਂ ਹੈ ਮੈਂ ਤੇਰੀ ਜਾਣ ਤੇ ਵੱਧ ਰੱਖਣਾ ਜਿੰਨੂੰ ਹੂੰ ਹੁਣ ਵੀ ਠੀਕ ਹਾਂ ਜਿੱਕਰ ਕੋਈ ਕਰਨ ਨਾ ਤੇਰੇ ਨਾਲ ਐ ਭੈਰ ਭੈੜਾ ਠੀਕ ਠੀਕ ਆ ਤੇ ਤੁਮਨੇ ਜਾਣ ਤੇ ਬਾਤ ਲੈ ਲਓ ਠੀਕ ਚਲਾਂ ਫੇ ਮੈਂ ਕੰਮ ਕਰ ਲਵਾਂ ਹੈ ਨਾ ਮੈਂ ਨਹੀਂ ਗੱਲ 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 ਤਾਂ ਨਾ ਹੂੰ ਜਦੋਂ ਉਹ ਜਮਨ ਮੈਂ ਇੰਦੀ ਗੱਲ ਕਰ ਰਹਾ ਸੀ ਕਿ ਮੈਂ ਕਿਹਾ ਮੈਂ ਉਹ ਕਿੱਸਾ ਟਾਈਮ ਮੈਂ ਕਹਾ ਵੀ ਮੈਂ ਕਹਿਣ ਲੱਗਾ ਤੈਨੂੰ ਵੀ ਮੈਂ ਤਾਂ ਕਿਹਾ ਤੇਰੇ ਮਦਰ ਕੋ ਮਨਾ ਕੀ ਕਹਿੰਦੇ ਮੈਂ ਜਦੋਂ ਮਦਰ ਕੋ ਮੈਂ ਇੰਦੀ ਗੱਲ ਕਰਦਾ ਤਾਂ ਹਾਂਜੀ ਮੈਂ ਵੀ ਮੈਂ ਮਾਰਸ ਨੇ ਮਹਿਮਾ ਨਾਲ ਰਿਹਾ ਹਾਂ ਹਾਂਜੀ ਹਾਂਜੀ ਉਦੋਂ ਤੂੰ ਕਹਿੰਦੀ ਮੈਂ ਕਿਹਾ ਮੈਂ ਕਿੱਸਾ ਹੈ ਮੈਂ ਤਾਂ ਮੈਂ ਤਾਂ ਹੀ ਤਾਂ ਹੀ ਕਹਿਣ ਲੱਗਾ ਵੀ ਮੈਂ ਤਾਂ ਹੀ ਤੇਰੇ ਮਦਰ ਕੋ ਮਨਾ ਮੇਰੇ ਨਾਮ ਅੱਛਾ ਅੱਛਾ ਤੈਨੂੰ ਠੀਕ ਇਹਦਾ ਬਹੁਤ ਕੰਮ ਦਾ ਹੂੰ ਹੂੰ ਮੇਰੇ ਬਹੁਤ ਵਖੇਂ ਲੱਗਾ ਮੈਂ ਤਾਂ ਹੀ ਨਹੀਂ ਕਿ ਪਹਿੰਟ ਦੁਨੀਆ ਘਰਦੀ ਹੈ ਹੂੰ ਤਾਂ ਹੀ ਚੱਕੀ ਜਾਂਦੇ ਬੈਠ ਕੇ ਬਹਿਣੇ ਚ ਆਹ ਤਾਂ ਹੀ ਕਾਇਂ ਸਹੀ ਦੇ ਬਹੁਤ ਕੰਮ ਦਾ ਲੱਗਦਾ ਕਿ ਤੰਮ ਹੂੰ ਹੂੰ ਆਹ ਇਹ ਸਹੀ ਕਿਰਾ ਮੈਨਾਂ ਸਹੀ ਦੇ ਜਨਮ ਹੀ ਜਾਊਗਾ ਹਾਂ ਚਲੋ ਠੀਕ ਆ ਮੈਂ ਕੰਮ ਕਰ ਲਵਾਂ ਗੱਲ ਤਾਂ ਗੱਲ ਸੁਣ ਪਹਿਲਾਂ ਜੀ ਹਾਂਜੀ ਗੱਲ ਸੁਣ ਤਾਂ ਬਾਹਾਂ ਤੇਰੀ ਬੈਜੇਂ ਬਰ ਬੱਤ ਤੇ ਪੈਰ ਜਿੱਦਾਂ ਕਹੂੰਗਾ ਤੁਹਾਨੂੰ ਲਾਊਂਗਾ ਠੀਕ ਠੀਕ ਆ

ਤੂੰ ਵੀ ਲੈ ਕੇ ਆਦੇ ਤੁਸੀਂ ਜੰਦੇ ਹਾਂ ਹਮ ਬਗੈਰ ਨਾ ਕਿਹੋ ਗਰੀ ਮੈਂ ਬੋਵਰੀ ਗਿਆ ਵਾ ਤੁਸੀਂ ਜਾਂ ਦੇਖੀ ਜਾਂਦੇ ਮੇਰੇ ਕੰਨੀ ਨੂੰ ਜਿਹਦਾ ਦਿਲ ਮਿਲਿਆ ਬੰਦਾ ਉਹੀ ਬੰਦਾ ਦੇਖਦਾ ਹੁੰਦਾ ਹਮ ਮੈਂ ਦਿੱਤੀ ਦੇ ਤੂੰ ਮੰਨੇ ਮੇਰੇ ਕੋਲ ਸਕੂਟਰ ਕਿਰੇ ਕਰਕੇ ਲਈ ਮੈਂ ਹਮ ਬਾਕੀ ਕੋਣ ਵੀ ਤੈਨੂੰ ਕਿਸੇ ਸਰਚੇ ਪਰ ਤੇ ਅੱਗਾ ਪਿੱਛਾ ਜੋ ਵੀ ਤੈਨੂੰ ਦੇਣਾ ਮੱਗਿਆ ਅੱਗਾ ਪਿੱਛਾ ਕਰੀ ਜਾਣਾ ਤੇਰਾ ਆਪੇ ਪਤਾ ਨਹੀਂ ਲੱਗਣ ਦੇਣਾ ਮੈਂ ਕਿਸੇ ਠੀਕ ਠੀਕ ਹਾਂ ਪਤਾ ਨਹੀਂ ਲੱਗਣ ਦੇਣਾ ਅੱਗੇ ਤੇ ਤੇਰੀ ਜਿੱਦਾ ਮੇਰੀ ਇੱਜ਼ਤ ਹੈ ਠੀਕ ਠੀਕ ਹੈ ਕੰਬੂਸ ਉਹ ਦਾਉਂਦਰਾ ਡੈਡੀ ਆ ਮੈਂ ਕਹਾਂ ਲੜਕੇ